ਉਹ ਲਓ ਜੀ, ਮੈਂ ਮਾਰਦਾ ਨਾ, ਕਾਹਨੂੰ ਮੱਥਾ ਮਾਰੀ ਜਾਂਦੇ ਤੁਸੀਂ, ਔਖੇ ਹੋਈ ਜਾਂਦੇ ਇਹਦੇ ਨਾਲ।
ਇਹ ਮੈਂ ਆਖਿਆ ਤੁਸੀਂ ਤਾਂ ਪਤਾ ਨਹੀਂ ਮਾਰੋਗੇ ਕਦੋਂ ਤੇ ਯਾਦ ਨਹੀਂ ਆਉਣਾ ਤੁਹਾਡੇ ਤਾਂ, ਤੇ ਮੇਰੇ ਯਾਦ ਆ ਗਿਆ
ਉਹ ਮੈਂ ਮਾਰ ਕੇ ਗਿਆ ਸੀ ਤਾਂ ਹੁਣ ਤਾਂ ਧੁੱਪ ਅੱਧਾ ਘੰਟਾ ਤਾਂ ਹੋਇਆ, ਤੂੰ ਐਵੇਂ ਮੱਥਾ ਮਾਰੀ ਜਾਂਦੇ, ਕੰਡ ਬਹੁਤ ਹੁੰਦੀ ਹੈ ਨਾਲੇ ਯਾਰ।
ਉਹ ਪਹਿਲਾਂ ਮਾਰਿਆ ਸੀ ਤੁਸੀਂ ਤੇ ਉਹਦੇ ਕਰਕੇ ਹੁਣ ਮੈਂ ਪਾਸਾ ਪਲਟ ਰਹੀ ਆਂ ਇਹਦਾ, ਮੈਂ ਕਿਹਾ ਧੁੱਪ ਹੋਰ ਲੱਗ ਜੂ, ਮੈਨੂੰ ਤੁਹਾਡੀ ਤਰ੍ਹਾਂ ਵੱਟਾਂ ਜੀਆਂ ਤਾਂ ਬਣਾਉਣੀਆਂ ਨਹੀਂ ਆਉਂਦੀਆਂ।
ਚੱਲ ਆ ਵੀ ਵਧੀਆ, ਤੂੰ ਮੇਰੇ ਕੰਮ 'ਚ ਹੱਥ ਵਟਾ ਜਿਹੜਾ।
ਮੈਂ ਕਿਹਾ ਇਸ ਤਰ੍ਹਾਂ ਹੀ ਪਾਸਾ ਜਿਹਾ ਪਲਟ ਦਿੰਨੀ ਆ। ਸੁੱਕ
ਇਹ ਸੁੱਕੀ ਗਿਆ ਮੈਨੂੰ ਲੱਗਦਾ, ਹੁਣ ਤਾਂ ਇੰਨਾ ਗਿੱਲਾ ਹੈ ਹੀ ਨਹੀਂ, ਤਾਂ ਮੋਚਰ ਕਢਾ ਕੇ ਦੇਖ ਹੀ ਹੋਣੇ ਆਪਾਂ ਅੱਜ ਜਾ ਕੇ ਨਾ।
ਹੁਣ ਤਾਂ ਬਹੁਤ ਫਰਕ ਪੈ ਗਿਆ ਅੱਗੇ ਨਾਲੋਂ, ਉਦੋਂ ਤਾਂ ਹਰਾ ਹਰਾ ਸੀ ਜਦੋਂ ਪਹਿਲਾਂ ਮੋਚਰ ਕਢਾਇਆ ਸੀ, ਹੁਣ ਦੁਬਾਰੇ ਕਢਾਉਣਾ ਪਊਗਾ।
ਤੇ ਆਹ ਟਰਾਲੀ ਵਾਲੇ 'ਚ ਤਾਂ ਨਹੀਂ ਮਾਰਿਆ?
ਨਾ, ਟਰਾਲੀ 'ਚ ਤਾਂ ਨਹੀਂ ਹਲੇ ਜੀ ਮੈਂ ਚੜੀ।
ਚਲੋ ਫਿਰ ਆਪਣੇ ਦੋਸਤਾਂ ਨੂੰ ਅੱਜ ਕੋਈ ਪੁੱਛੋ, ਕੁਐਸਚਨ ਵਗੈਰਾ ਪਾ ਦਿਓ ਜਾਂ ਬੁਝਾਰਤ ਵਗੈਰਾ ਤਾਂ ਪਾ ਦਿਓ, ਬਹੁਤ ਦਿਨ ਹੋ ਗਏ।
ਬੁਝਾਰਤ ਪਾ ਦਿੰਨੇ ਆ ਜੀ ਆਪਾਂ ਅੱਜ।
ਕਿਹੜੀ ਪਾਓਗੇ ਅੱਜ? ਮੈਂ ਬੁੱਝ ਕੇ ਦਿਖਾਊਂ ਅੱਜ ਤੇਰੀ ਬੁਝਾਰਤ ਪੱਕਾ।
ਪੱਕੀ ਗੱਲ ਹੈ?
ਪੱਕੀ ਗੱਲ ਆ ਜਮਾਂ।
ਪਾਵਾਂ?
ਪਾਓ।
ਸੋਨੇ ਰੰਗੀ।
ਠੀਕ ਹੈ ਜੀ।
ਤਿੱਤਰ ਫੰਗੀ।
ਠੀਕ ਹੈ ਜੀ।
ਨਾਂ ਧਰਿਆ ਮੁਲਤਾਨੀ।
ਠੀਕ ਹੈ ਜੀ।
ਬੁੱਝਣੀ ਆ ਤਾਂ ਬੁੱਝ ਦਿਓ, ਨਹੀਂ ਧਰ ਦਿਓ ਇੱਕ ਚਵਾਨੀ।
ਹੈਂ? ਦੁਬਾਰੇ ਪਾ।
ਦੁਬਾਰੇ ਪਾਵਾਂ?
ਹਾਂ, ਦੁਬਾਰੇ ਪਾ।
ਸੋਨੇ ਰੰਗੀ।
ਠੀਕ ਹੈ ਜੀ।
ਤਿੱਤਰ ਫੰਗੀ।
ਠੀਕ ਹੈ ਜੀ।
ਨਾਂ ਧਰਿਆ ਮੁਲਤਾਨੀ।
ਠੀਕ ਹੈ ਜੀ।
ਬੁੱਝਣੀ ਆ ਤਾਂ ਬੁੱਝ ਦਿਓ, ਨਹੀਂ ਧਰ ਦਿਓ ਇੱਕ ਚਵਾਨੀ। ਬੁੱਝੋ ਕੀ ਹੈ?
ਸੋਨੇ ਰੰਗੀ ਤਿੱਤਰ ਫੰਗੀ ਤੇ
ਨਾਂ ਧਰਿਆ ਮੁਲਤਾਨੀ।
ਮੁਲਤਾਨੀ ਮਿੱਟੀ।
ਮੁਲਤਾਨੀ ਮਿੱਟੀ ਕਿਵੇਂ ਹੋਈ?
ਤੇ ਹੋਰ ਕੀ ਹੈ?
ਨਾ, ਤੁਸੀਂ ਬੁੱਝੋ ਹੁਣ।
ਤੁਸੀਂ ਦੱਸੋ ਆਨਸਰ, ਮੈਨੂੰ ਨਹੀਂ ਪਤਾ ਲੱਗਦਾ ਕੀ ਹੈ।
ਨਹੀਂ, ਆਨਸਰ ਨਹੀਂ ਮੈਂ ਦੱਸਦੀ, ਤੁਸੀਂ ਬੁੱਝੋ, ਤੁਸੀਂ ਕਿਹਾ ਸੀ।
ਲਓ ਵੀ ਦੋਸਤੋ, ਮਿੱਤਰੋ, ਭੈਣੋ, ਭਰਾਵੋ, ਇਹਦਾ ਆਨਸਰ ਤੁਸੀਂ ਦੱਸੋ ਕਮੈਂਟ ਕਰਕੇ। ਮੈਨੂੰ ਇਹਦਾ ਆਨਸਰ ਨਹੀਂ ਪਤਾ ਹੈਗਾ, ਜਿਹੜੇ ਮੇਰੇ ਭੈਣ ਭਰਾ ਨੂੰ ਪਤਾ ਕਮੈਂਟ ਕਰਕੇ ਜ਼ਰੂਰ ਦੱਸੋ।